ਅੱਜ ਜੇ ਮੈਂ ਕਹਾਂ ਵੀ ਫਲਾਨੀ ਮਿਨਿਸਟਰੀ ਦਾ ਪ੍ਰਧਾਨ ਰੋ ਰੋ ਕੇ ਮੇਰੇ ਸਾਹਮਣੇ ਵੀਡੀਓ ਪਾਵੇ, ਮੈਂ ਫੇਰ ਮੰਨੂਗਾ। ਮੈਂ ਕੁਝ ਨਹੀਂ ਕਰ ਸਕਦਾ। ਕੀ ਕਰ ਸਕਦਾ ਮੈਂ? ਸਵਾਦ ਲੈਣ ਦਾ ਮਾਰਾ ਹੀ ਕਹਿ ਸਕਦਾ ਮੈਂ ਕਿ ਮੈਂ ਸਵਾਦ ਲੈਣਾ, ਬਸ ਇਹ ਚੀਜ਼ ਦਾ ਸਵਾਦ ਲੈਣ ਵਾਸਤੇ ਬਸ ਟਾਰਗੇਟ ਹੈ ਵੀ ਉਹ ਮਿਨਿਸਟਰੀ ਦਾ ਪ੍ਰਧਾਨ ਬਾਹਰ ਆਵੇ, ਉਹ ਰੋ ਕੇ ਤੋਬਾ ਕਰੇ, ਲੋਕਾਂ ਨੂੰ ਪਤਾ ਲੱਗੇ, ਲੋਕ ਟੁੱਟਣ, ਲੋਕ ਟੁੱਟ ਕੇ ਮੇਰੇ ਵੱਲ ਆਉਣ। ਐਦਾਂ ਦੀ ਸੇਵਕਾਈਆਂ ਪਰਮੇਸ਼ਰ ਨੂੰ ਪਸੰਦ ਨਹੀਂ ਹੈ। ਅੱਛੇ ਕੰਮ ਕਰੋ, ਆਪਣੀਆਂ ਮਿਨਿਸਟਰੀਆਂ ਉੱਪਰ ਧਿਆਨ ਦਿਓ, ਪ੍ਰਾਰਥਨਾ ਵੱਲ ਧਿਆਨ ਦਿਓ। ਨਹੀਂ ਜਰ ਹੁੰਦਾ ਤਾਂ ਪ੍ਰਾਰਥਨਾ ਕਰੋ। ਦਾਨੀਏਲ ਨੇ ਪਰਮੇਸ਼ਰ ਨੂੰ ਕੀ ਕਿਹਾ ਸੀ? ਪਰਮੇਸ਼ਰ, ਇਹ ਗੱਲਾਂ ਕਦੋਂ ਹੋਣਗੀਆਂ? ਪਰਮੇਸ਼ਰ ਨੇ ਕਿਹਾ, ਤੂੰ ਆਪਣੇ ਰਾਹ ਉੱਪਰ ਚੱਲੀ ਜਾ। ਕਹਿੰਦਾ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਪਵਿੱਤਰ ਕਰਨਗੇ ਤੇ ਕਹਿੰਦਾ ਕਈ ਲੋਕ ਦੁਸ਼ਟ ਨਹੀਂ ਸਮਝਣਗੇ। ਅਸੀਂ ਆਪਣੇ ਰਸਤੇ ਉੱਪਰ ਚੱਲੇ ਜਾਣਾ ਹੈ। ਸਾਡਾ ਨਿਸ਼ਾਨਾ ਕੀ ਹੈ? ਉਸ ਨਿਸ਼ਾਨੇ ਵੱਲ ਦੌੜਨਾ ਹੈ।